ਵਿਧਾਨ ਸਭਾ ਹਲਕਾ ਸ਼ਾਹਕੋਟ ਤੋਂ ਭਾਜਪਾ ਦੇ ਸੀਨੀਅਰ ਆਗੂ ਰਾਣਾ ਹਰਦੀਪ ਸਿੰਘ ਦੀ ਅਗਵਾਈ ਚ ਵੱਡੀ ਗਿਣਤੀ ਚ 71 ਹੋਏ ਭਾਜਪਾ ਆਗੂਆਂ ਵਰਕਰਾਂ ਸਮਾਜ ਸੇਵੀ ਸੰਸਥਾਵਾਂ ਅਤੇ ਨੌਜਵਾਨਾਂ ਵੱਲੋਂ ਮਿਸ਼ਨ ਸੰਦੂਰ ਦੀ ਸਫਲਤਾ ਤੇ ਦੇਸ਼ ਦੇ ਸੈਨਿਕਾਂ ਦੀ ਹੌਸਲਾ ਅਫਜ਼ਾਈ ਸੰਬੰਧੀ ਸ਼ਾਹਕੋਟ ਸ਼ਹਿਰ ਚ ਵਿਸ਼ਾਲ ਤਿਰੰਗਾ ਯਾਤਰਾ ਕੱਢੀ ਗਈ ਇਹ ਤਿਰੰਗਾ ਯਾਤਰਾ ਰਾਮਗੜੀਆ ਚੌਂਕ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਗੁਰਦੁਆਰਾ ਰੋਡ ਮੇਨ ਬਾਜ਼ਾਰ ਮਲਸੀਆਂ ਰੋਡ ਮੋਗਾ ਰੋਡ ਤੋਂ ਹੁੰਦੀ ਹੋਈ ਬੱਸ ਸਟੈਂਡ ਵਿਖੇ ਸਮਾਪਤ ਹੋਈ तिरंगा यात्रा च शामिल सारे ਲੋਕਾਂ ਵਿੱਚ ਬੜਾ ਹੀ ਉਤਸ਼ਾਹ ਦੇਖਿਆ ਗਿਆ ਅਤੇ ਸਾਰਿਆਂ ਨੇ ਭਾਰਤ ਮਾਤਾ ਦੀ ਜੈ ਦੇ ਨਾਰੇ ਲਗਾ ਕੇ ਇਸ ਯਾਤਰਾ ਨੂੰ ਦੇਸ਼ ਭਗਤੀ ਦੇ ਰੰਗ ਵਿੱਚ ਰੰਗ ਦਿੱਤਾ। ਇਸ ਮੌਕੇ ਰਾਣਾ ਹਰਦੀਪ ਸਿੰਘ ਨੇ ਕਿਹਾ ਕਿ ਭਾਰਤ-ਪਾਕਿਸਤਾਨ ਜੰਗ ਦੌਰਾਨ ਦੇਸ਼ ਦੀ ਰੱਖਿਆ ਕਰਨ ਵਾਲੇ ਜਲ, ਥਲ ਅਤੇ ਵਾਯੂ ਸੈਨਾ ਦੇ ਸੈਨਿਕਾਂ ਨੇ ਆਪਣੀ ਜਾਨ ਦੀ ਬਾਜ਼ੀ ਲਗਾਉਦਿਆਂ ਸਾਡੇ ਦੇਸ਼ ਦੀ ਸੁਰੱਖਿਆ ਨੂੰ ਬਰਕਰਾਰ ਰੱਖਿਆ ਅਤੇ ਮਿਸ਼ਨ ਸੰਦੂਰ ਨੂੰ ਸਫਲ ਬਣਾਇਆ। ਉਨਾ ਕਿਹਾ ਦੇਸ਼ ਦੀ ਸੁਰੱਖਿਆ ਕਰਨ ਵਾਲੀ ਸੈਨਾ ਤੇ ਸਾਨੂੰ ਪੂਰਾ ਮਾਣ ਹੈ ਅਤੇ ਸਾਡੇ ਦੇਸ਼ ਦੇ ਸੈਨਿਕਾਂ ਨੇ ਇਹ ਸਾਬਤ ਕਰ ਦਿੱਤਾ ਕਿ ਸਾਡੇ ਦੇਸ਼ ਦੀ ਸੈਨਾ ਸਾਡੀ ਸੁਰੱਖਿਆ ਲਈ ਹਮੇਸ਼ਾ ਤਤਪਰ ਹੈ। ਉਨਾ ਕਿਹਾ ਕਿ ਸਾਡੇ ਦੇਸ਼ ਦੀ ਸੈਨਾ ਦੇ ਹੱਥਾਂ ਵਿੱਚ ਸਾਡੀ ਜਾਨ ਮਾਲ ਦੀ ਸੁਰੱਖਿਆ ਹੈ। ਸ਼ਾਹਕੋਟ ਤੋਂ ਪੰਜਾਬ న్యూਸ ਆਨਲਾਈਨ ਦੀ ਖਾਸ ਰਿਪੋਰਟ। ਭਾਰਤ ਮਾਤਾ ਕੀ ਜੈ ਜਿਹੜਾ ਅੱਜ ਸ਼ਾਹਕੋਟ ਵਿਖੇ ਇਹ ਸ਼ਾਹਕੋਟ ਨਿਵਾਸੀਆਂ ਨੇ ਸ਼ਹਿਰ ਅਤੇ ਪਿੰਡਾਂ ਨੇ ਵੱਖ-ਵੱਖ ਲੋਈਆਂ ਮਹੱਤਵਪੂਰਤੋ ਜਿੱਥੇ-ਜਿੱਥੇ ਵੀ ਜਿਹੜੇ ਭਾਰਤ ਫੌਜ ਦੀ ਹੌਸਲਾ ਵਜਾਈ ਲਈ ਇਕੱਠੇ ਹੋਏ ਆ ਔਰ ਇਹ ਸਾਡਾ ਸਾਨੂੰ ਪਾਰਟੀ ਦਾ ਪ੍ਰੋਗਰਾਮ ਦਿੱਤਾ ਗਿਆ ਸੀ ਕਿ ਜਿਹੜਾ ਆਪਰੇਸ਼ਨ ਸਿੰਦੂਰ ਇੰਡੀਆ ਨੇ ਭਾਰਤਵਾਰਸ਼ ਨੇ ਵਿਰੋਧੀ ਦੇਸ਼ ਪਾਕਿਸਤਾਨ ਤੇ ਕੀਤਾ ਅਸੀਂ ਉਹਦੇ ਵਾਸਤੇ ਧੰਨਵਾਦ ਔਰ ਹੌਸਲਾ ਵਜਾਈ ਭਾਰਤ थल सेना ਜਲ ਸੈਨਾ ਤੇ ਵਾਯੂ ਸੈਨਾ ਕਰਨ ਵਾਸਤੇ ਅਸੀਂ ਬਾਜ਼ਾਰ ਵਿੱਚੋਂ ਮਾਰਚ ਕੱਢਿਆ ਤਿਰੰਗਾ ਲੈ ਕੇ ਔਰ ਇਹ ਸੰਦੇਸ਼ ਦਿੱਤਾ ਆ ਸਾਰੇ ਦੇਸ਼ ਵਿੱਚ ਸਾਰੇ ਵਿਸ਼ਵ ਵਿੱਚ ਕਿ ਭਾਰਤ ਦੀ ਅਖੰਡਤਾ ਤੇ ਸੁਰੱਖਿਆ ਜਿਹਦੀ ਦੇ ਭਾਰਤੀਆ ਫੌਜ ਦੇ ਹੱਥ ਚ ਹੈ ਅਸੀਂ ਮਹਿਫੂਜ਼ ਆ ਸਾਡੇ ਦੇ ਕੋਈ ਵੀ ਬਾਹਰੀ ਤਾਕਤ ਸਾਡੇ ਦਾ ਕੋਈ ਨੁਕਸਾਨ ਨਹੀਂ ਕਰ ਸਕਦੀ ਔਰ ਇਹ ਭਾਰਤ ਫੌਜ ਨੇ ਪਿਛਲੇ ਇਸ ਮਹੀਨੇ ਦੇ ਵਿੱਚ ਜਿਹੜੇ ਹੋਈਆਂ ਕਾਰਵਾਈਆਂ ਸਾਬਤ ਕਰ ਦਿੱਤਾ ਭਾਰਤ ਦਾ ਨੁਕਸਾਨ ਨਹੀਂ ਹੋਇਆ ਪਾਕਿਸਤਾਨ ਦਾ आतंकवादी डेरेयां ਤੇ اڈਿਆਂ ਤੇ 9 ਜਗ੍ਹਾਉਨਾ ਤੇ ਤਬਾਈ ਮਚਾਈ ਗਈ ਆ 6 에어ਫੋਰਸ ਦੇ ਜਿਹੜੇ ਉਹਨਾਂ ਦੇ ਸਟੇਸ਼ਨ ਹੈ ਉੱਥੇ ਤਬਾਈ ਮਚਾਈ ਗਈ ਔਰ ਉਹਨਾਂ ਨੇ ਭਰਪੂਰ ਕੋਸ਼ਿਸ਼ ਕਰਨ ਤੋਂ ਬਾਅਦ ਭਾਰਤ ਦਾ ਕੋਈ ਵੀ ਨੁਕਸਾਨ ਨਹੀਂ ਕਰ पाए ਸੋ ਅੱਜ ਅਸੀਂ ਉਹਨਾਂ ਸਾਰੇ ਫੌਜੀ ਵੀਰਾਂ ਭੈਣਾ ਜਿਹੜੇ ਵੀ ਫੌਜ ਵਿੱਚ ਨੌਕਰੀ ਕਰ ਰਹੇ ਆ ਉਹਨਾਂ ਦਾ ਹੌਸਲਾ ਵਧਾਈ ਕਰਦੇ ਆ ਔਰ ਧੰਨਵਾਦ ਕਰਦੇ ਆ ਔਰ ਇਸ ਤਰ੍ਹਾਂ ਹੀ ਆਸ ਰੱਖਦੇ ਆ ਕਿ ਅਸੀਂ ਉਹਨਾਂ ਦੇ ਹੱਥਾਂ 'ਚ ਸਾਡੀ ਜਾਨ ਅਤੇ ਮਾਲ ਹਮੇਸ਼ਾ ਮਹਫੂਦ ਰਹੇਗੀ ਸਾਡਾ ਜਿਹੜਾ ਪਾਰਟੀ ਦਾ ਪ੍ਰੋਗਰਾਮ ਹੈ ਬੀਜੇਪੀ ਦਾ ਇਹ ਸਾਰੇ ਇੰਡੀਆ ਦੇ ਵਿੱਚ ਸਾਰੇ ਸੁਬਿਆਂ ਵਿੱਚ ਔਰ ਪੰਜਾਬ ਵਿੱਚ ਖਾਸ ਕਰਕੇ ਸਾਰੇ ਸ਼ਹਿਰਾਂ ਦੇ ਵਿੱਚ ਉਹਨਾਂ ਨੇ ਕਿਹਾ ਸੀ ਸਾਨੂੰ ਅੱਜ ਅਸੀਂ ਉਹ ਕਰਕੇ ਆਪਣੀ ਨਾਗਰਿਕਤਾ ਦੀ ਆਪਣੇ ਜਿਹੜੇ ਇਸ ਦੇਸ਼ ਵਾਸ ਦੇ ਵਿੱਚ ਅਸੀਂ ਵਸਦੇ ਭਾਰਤ ਵਾਸੀਆਂ ਨੇ ਆਪਣਾ ਜ਼ਿੰਮੇਵਾਰੀ ਨਿਭਾਈ ਹੈ ਔਰ ਨਾਲ ਹੀ ਭਾਰਤ ਫੌਜ ਨੂੰ ਅਸੀਂ ਉਹਨਾਂ ਦਾ ਧੰਨਵਾਦ ਕਰਨ ਲਈ ਖਤਰ ਤੋਂ ਆਏ ਆ வந்தே மாத்திரம் வந்தே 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 மாத்திரம்